ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ 'ਚ। ਅੱਜ ਗੱਲ ਕਰਦੇ ਹਾਂ ਕਿ ਇੱਕ ਚੂਹਾ ਹੁੰਦਾ ਗਾ, ਉਹ ਸੁਨਿਆਰੇ ਦੀ ਦੁਕਾਨ 'ਚ ਵੜ ਜਾਂਦਾ ਗਾ। ਦੁਕਾਨ 'ਚ ਵੜ ਜਾਂਦਾ ਭਾਈ, ਉੱਥੇ ਉਹ ਇੱਕ ਹੀਰਾ ਨਿਗਲ ਲੈਂਦਾ ਵੀ ਹੀਰਾ ਖਾ ਜਾਂਦਾ ਤੇ ਫਿਰ ਉਹ ਸਾਹਮਣੇ ਇੱਕ ਖੁੱਡ 'ਚ ਵੜ ਜਾਂਦਾ। ਇਹ ਸਾਰਾ ਕੁਝ ਸੁਨਿਆਰਾ ਵੇਖ ਰਿਹਾ ਸੀ ਤੇ ਬਈ ਉਹਨੂੰ ਹੀਰੇ ਦੀ ਫਿਕਰ ਹੋ ਜਾਂਦੀ ਆ ਵੀ ਉਹ ਹੀਰਾ ਇੰਨਾ ਜ਼ਿਆਦਾ ਕੀਮਤੀ ਹੁੰਦਾ ਤੇ ਉਹ ਖੁੱਡ ਪਟਵਾ ਦਿੰਦਾ ਸੁਨਿਆਰਾ। ਤੇ ਜਦੋਂ ਖੁੱਡ ਪੁੱਟੀ ਜਾਂਦੀ ਆ, ਉੱਥੇ 100-150 ਜਿਹੜਾ ਚੂਹਾ ਬੈਠਾ ਹੁੰਦਾ। ਤੇ ਉਹ ਕਹਿੰਦਾ ਵੀ ਮੈਂ ਇੱਕ ਸੁਨਿਆਰਾ, ਮੈਂ ਸੋਨੇ ਦੀ ਤਾਂ ਪਰਖ ਕਰ ਲੂੰਗਾ। ਕਹਿੰਦਾ ਮੈਂ ਹੁਣ ਚੂਹੇ ਨੂੰ ਕਿਵੇਂ ਲੱਭਾਂ ਇਹਨਾਂ 'ਚ ਜਿਹੜੇ ਚੂਹੇ ਨੇ ਮੇਰਾ ਹੀਰਾ ਖਾਧਾ। ਬਾਈ ਇੱਕ ਚੂਹਿਆਂ ਵਾਲਾ ਬੁਲਾ ਲੈਂਦੇ ਆ ਜਿਹੜੇ ਵੀ ਪਰਖ ਕਰ ਸਕੇ ਵੀ ਕਿਹੜਾ ਚੂਹਾ। ਤੇ ਚੂਹੇ ਵਾਲਿਆਂ ਨੂੰ ਸੱਦ ਲੈਂਦੇ ਆ ਤੇ ਉਹ ਆਉਂਦਾ ਤੇ ਉਹਨੂੰ ਪੁੱਛਦੇ ਆ ਵੀ ਹੁਣ ਦੱਸ ਦੇ, ਇਹਨਾਂ 100-150 ਚੂਹਿਆਂ ਵਿੱਚੋਂ ਕਿਹੜਾ ਚੂਹਾ ਹੈਗਾ ਜਿਹਨੇ ਮੇਰਾ ਹੀਰਾ ਖਾਧਾ? ਉਹ ਕਹਿੰਦਾ ਜਿਹੜਾ ਸੱਜੇ ਪਾਸੇ ਉਹ ਇਕੱਲਾ ਹੀ, ਕਹਿੰਦਾ ਜਿਹੜਾ ਨੱਚੀ ਜਾਂਦਾ ਨਾ, ਕਹਿੰਦਾ ਉਹਨੇ ਤੇਰਾ ਹੀਰਾ ਖਾਧਾ। ਤੇ ਉਹ ਬਾਈ ਉਹ ਚੂਹੇ ਨੂੰ ਫੜ ਲੈਂਦੇ ਆ ਤੇ ਜਦੋਂ ਚੀਰ ਕੇ ਵੇਂਹਦੇ ਆ ਉਹ ਚੂਹੇ ਨੂੰ, ਤੇ ਉਹਦੇ 'ਚ ਉਹਦਾ ਹੀਰਾ ਜਿਹੜਾ ਨਿਕਲ ਜਾਂਦਾ। ਤੇ ਉਹ ਸੁਨਿਆਰਾ ਉਹਨੂੰ ਕਹਿੰਦਾ, ਤੈਨੂੰ ਕਿਵੇਂ ਸਿਆਣ ਆ ਗਈ? ਕਹਿੰਦਾ ਵੀ ਸਾਨੂੰ ਨਹੀਂ ਪਤਾ ਲੱਗਾ, ਤੈਨੂੰ ਕਿਵੇਂ ਸਿਆਣ ਆ ਗਈ? ਉਹ ਕਹਿੰਦਾ ਇਹਦੇ ਕੋਲੇ, ਕਹਿੰਦਾ ਜੇ ਅਮੀਰੀ ਇਹਨੂੰ ਪਚੀ ਨਹੀਂ ਅਮੀਰੀ, ਇਕੱਲਾ ਹੀ ਇੱਕ ਪਾਸੇ ਨੱਚੀ ਜਾਂਦਾ ਸੀ, ਹੋਰਾਂ ਨੂੰ ਕੁਛ ਸਮਝਦਾ ਹੀ ਨਹੀਂ ਸੀ। ਹੋਰ ਸਾਰੇ ਇਕੱਠੇ ਸੀ, ਇਹਦੇ ਕੋਲੇ ਇਕੱਲੇ ਕੋਲ ਅਮੀਰੀ ਆ ਗਈ, ਇਹ ਡਿਜ਼ਰਵ ਨਹੀਂ ਕਰਦਾ ਸੀ ਅਮੀਰੀ ਤੇ ਇਕੱਲਾ ਹੀ ਨੱਚੀ ਜਾਂਦਾ। ਇਹੋ ਜਿਹੇ ਇਨਸਾਨ ਜ਼ਿੰਦਗੀ 'ਚ ਵੀ ਹੁੰਦੇ ਆ, ਤੁਹਾਡੀ ਜ਼ਿੰਦਗੀ 'ਚ ਵੀ ਹੋਣਗੇ ਵੀ ਜਿਨ੍ਹਾਂ ਕੋਲੇ ਇੱਕਦਮ ਲਾਟਰੀ ਵਾਂਗੂ ਇੱਕਦਮ ਮਤਲਬ ਪੈਸਾ ਆ ਕੇ ਵੱਜਦਾ ਹੈਗਾ ਤੇ ਉਹ ਤਾਂ ਐਵੇਂ ਉੱਡਦੇ ਆ, ਹਵਾ 'ਚ ਫਿਰਦੇ ਰਹਿੰਦੇ ਆ, ਕਿਸੇ ਨੂੰ ਕੁਛ ਸਮਝਦੇ ਨਹੀਂ, ਬਾਕੀ ਤਾਂ ਕੁੱਤੇ ਬਿੱਲੇ ਫਿਰਦੇ ਆ ਜਿਵੇਂ। ਐਵੇਂ ਹੁੰਦਾ, ਪੈਸੇ ਦਾ ਹੰਕਾਰ ਹੋ ਜਾਂਦਾ ਗਾ ਤੇ ਫਿਰ ਐਵੇਂ ਹੁੰਦਾ, ਉਹ ਇਕੱਲਾ ਹੀ ਜਿਹੜਾ ਸਮਝਦਾ ਆਪਦੇ ਆਪ ਨੂੰ, ਬਾਕੀਆਂ ਨੂੰ ਲੀਰਾਂ ਹੀ ਸਮਝਦਾ, ਬਾਕੀ ਊਂ ਹੀ ਫਿਰਦੇ ਆ ਜਿਵੇਂ। ਧੰਨਵਾਦ ਜੀ, ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ ਨਿੱਕੀ ਜਿਹੀ ਸਟੋਰੀ। ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ।